ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ, Ranjit Singh Kuki Gill ਸਾਡੇ ਨਾਲ ਹੁੰਦੇ ਆ। ਸਰ, ਮੈਂ ਤੁਹਾਨੂੰ ਪ੍ਰੋਗਰਾਮ 'ਚ ਸ਼ਾਮਿਲ ਕਰ ਚੁੱਕੀ ਹਾਂ, ਮੋਸਟ welcome ਕਹਿੰਦੀ ਹਾਂ ਤੇ ਸਤਿ ਸ਼੍ਰੀ ਅਕਾਲ।
Thank you so much, Manveer. ਸਤਿ ਸ਼੍ਰੀ ਅਕਾਲ।
ਅੱਜ ਆਪਾਂ ਪ੍ਰੋਗਰਾਮ 'ਚ ਇੱਕੋ ਚੀਜ਼ ਤੇ ਫੋਕਸ ਰੱਖਾਂਗੇ ਕਿ ਤਰਨਤਾਰਨ ਬਾਈ ਇਲੈਕਸ਼ਨ ਜਿਹੜੇ ਰਿਜ਼ਲਟ ਆਏ ਨੇ, ਕੀ ਇਹ ਨਤੀਜੇ ਆਪਾਂ ਨੂੰ ਦਿਖਾ ਰਹੇ ਨੇ, ਖਾਸ ਤੌਰ ਤੇ ਜਿਹੜੀ ਸਿੱਖ ਪੋਲਿਟਿਕਸ ਹੈ। ਇਸ ਵਕਤ ਆਪਣੇ ਕੋਲ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਦੂਸਰਾ ਜਿਹੜੀ ਸਿੱਖ ਧਿਰ ਹੈਗੀ ਆ ਉਹ ਸਾਰੇ ਪੰਥਕ ਧਿਰਾਂ ਦੀ ਸਪੋਰਟ ਨਾਲ ਬਣੀ ਹੋਈ ਜਿਹੜਾ ਕੈਂਡੀਡੇਟ ਸੀ ਉਹਨਾਂ ਨੇ ਉੱਥੇ ਅੱਗੇ ਕੀਤਾ, ਐਂਡ ਵਾਰਿਸ ਪੰਜਾਬ ਦੇ ਇਹਦੇ ਵਿੱਚ ਹੀ gianiharpreetsingh ਹੋਣਾ ਦਾ ਅਕਾਲੀ ਦਲ, ਇਹਦੇ ਵਿੱਚ ਹੀ ਪਿੱਛੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਐਂਡ ਹੋਰ ਵੀ ਜਿਹੜੀਆਂ ਕੁਛ ਕੁ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਦਾ ਸਮਰਥਨ ਸੀਗਾ। ਸੋ ਸਿੱਖ ਵੋਟ ਜਿਹੜੀ ਆ ਤਰਨਤਾਰਨ ਸਾਹਿਬ ਬਾਈ ਇਲੈਕਸ਼ਨ ਦੇ ਵਿੱਚ ਦੋ ਧਿਰਾਂ ਉਤਰੀਆਂ ਸੀ ਔਰ ਉਹ ਦੋਨੋਂ ਹੀ ਸਿੱਖ ਧਿਰਾਂ ਸੀਗੀਆਂ। ਸੋ ਆਮ ਆਦਮੀ ਪਾਰਟੀ ਜਿੱਤੀ ਆ ਸਰ, 12,000 ਵੋਟਾਂ ਦਾ ਇੱਕ ਕੇਵਲ ਮਾਰਜਿਨ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੂਸਰੇ ਨੰਬਰ ਤੇ ਹੈਗਾ। ਤੀਸਰੇ ਨੰਬਰ ਤੇ ਵੀ ਸਿੱਖ ਕੈਂਡੀਡੇਟ, ਸਿੱਖ ਪੰਥਕ ਸਫਾਂ ਦਾ ਕੈਂਡੀਡੇਟ ਮਨਦੀਪ ਸਿੰਘ ਹੈਗਾ। ਹੁਣ ਤੁਸੀਂ ਸਭ ਤੋਂ ਬੇਸਿਕ ਸਵਾਲ ਜੋ ਹੁਣ ਤੱਕ ਦਾ ਸਾਰੇ ਪਾਸੇ ਜਸ਼ਨ 'ਚ ਹੈਗਾ ਇੱਕ ਪਾਸੇ ਕਿ ਸ਼੍ਰੋਮਣੀ ਅਕਾਲੀ ਦਲ ਲਈ ਗੁੱਡ ਨਿਊਜ਼ ਹੈ, ਉਹਨਾਂ ਦਾ ਰਿਵਾਈਵਲ ਹੋ ਚੁੱਕਾ ਹੈ, ਉਹਨਾਂ ਨੂੰ ਹੁਣ ਲੋਕਾਂ ਨੇ ਐਕਸੈਪਟ ਕਰਨਾ ਸ਼ੁਰੂ ਕਰ ਦੇਣਾ ਹੈਗਾ, ਕਰ ਦਿੱਤਾ ਹੈਗਾ ਜੋ ਤਰਨਤਾਰਨ ਸਾਹਿਬ ਬਾਈ ਇਲੈਕਸ਼ਨ 'ਚ ਆਇਆ ਹੈਗਾ। ਕਿ ਤੁਸੀਂ ਵੀ ਇਦਾਂ ਹੀ ਦੇਖਦੇ ਹੋ, ਤੁਹਾਨੂੰ ਵੀ ਐਵੇਂ ਲੱਗਦਾ ਹੈਗਾ?
ਨਹੀਂ, ਇਹ ਨਹੀਂ ਆਪਾਂ ਜ਼ਰੂਰੀ ਕਹਿ ਸਕਦੇ ਕਿ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਦਾ ਰਿਵਾਈਵਲ ਹੋਇਆ ਹੈਗਾ। ਇਹ ਜਿਹੜੀ ਵੋਟ ਪਈ ਹੈਗੀ ਆ ਤਰਨਤਾਰਨ ਵਿੱਚ, ਜਿੰਨੀ ਵੋਟ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਪਈ ਹੈਗੀ ਆ, ਇਹਦੇ ਵਿੱਚ ਡਿਫਰੈਂਟ ਫੈਕਟਰਸ ਇਨਵੋਲਵਡ ਹੈਗੇ ਆ। ਉਹਦੇ ਵਿੱਚ ਗੈਂਗਸਟਰ ਐਂਗਲ ਵੀ ਮਤਲਬ ਕਿ ਘੁੰਮ ਰਿਹਾ ਹੈਗਾ ਅੰਮ੍ਰਿਤਪਾਲ ਬਾਠ ਦਾ, ਤੇ ਉਹਦੇ ਮਤਲਬ ਕਿ ਇਹ ਹੈਗਾ ਕਿ ਉਹਦੇ ਵੱਲੋਂ ਬਾਹਰਲੇ ਮੁਲਕ 'ਚ ਬਹਿ ਕੇ ਕਿਸੇ ਵੈਸਟਰਨ ਵਰਲਡ ਦੇ ਉੱਥੋਂ ਉਹਨੇ ਬਹੁਤ ਐਕਸਟੈਂਸਿਵਲੀ ਇਸ ਚੋਣਾਂ ਦੇ ਵਿੱਚ ਇੰਟਰਫੇਅਰ ਕੀਤਾ ਹੈਗਾ ਤੇ ਉਹਨੇ ਆਊਟ ਆਫ ਦਾ ਵੇ ਜਾ ਕੇ ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਹੈਗੀ ਆ, ਜਿਹੜੀ ਕਿ ਰਿਸ਼ਤੇ 'ਚ ਉਹਦੀ ਮਦਰ ਇਨ ਲਾਅ ਹੈਗੀ ਆ, ਉਹਨਾਂ ਦੀ ਸਪੋਰਟ ਕਰਨ ਲਈ ਅੱਡ ਅੱਡ ਲੋਕਾਂ ਨੂੰ, ਅੱਡ ਅੱਡ ਵਰਗਾਂ ਨੂੰ ਉਹਨੇ ਲਿਟਰਲੀ ਦਬਕਾਇਆ ਵੀ ਹੈਗਾ ਤੇ ਉਹਨਾਂ ਨੂੰ ਮਤਲਬ ਕਿ ਕਿਹਾ ਵੀ ਹੈਗਾ ਸਖਤ ਲਹਿਜ਼ੇ ਦੇ ਵਿੱਚ ਕਿ ਤੁਸੀਂ ਆਪਣੀ ਵੋਟ ਜਿਹੜੀ ਹੈਗੀ ਆ ਉਹ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਪਾਉਣੀ ਹੈਗੀ ਆ। ਇੱਥੇ ਸਵਾਲ ਅਕਾਲੀ ਦਲ ਦਾ ਨਹੀਂ ਆ, ਠੀਕ ਆ, ਉਹਨਾਂ ਵੱਲੋਂ ਇਹ ਕੈਂਡੀਡੇਟ ਸੀਗੇ। ਅਕਾਲੀ ਦਲ ਬਾਦਲ ਚ ਆਉਣ ਤੋਂ ਪਹਿਲੇ ਉਹ ਇੱਕ ਆਜ਼ਾਦ ਗਰੁੱਪ ਨੂੰ ਲੀਡ ਕਰ ਰਹੇ ਸੀਗੇ, ਜਿਹਦੇ ਕੋਲੇ ਪਹਿਲੇ ਇਹ ਕਲੇਮ ਕੀਤਾ ਜਾ ਰਿਹਾ ਸੀਗਾ ਕਿ ਸਾਡੇ ਇਨਫਲੂਐਂਸ ਜਿਹੜਾ ਹੈਗਾ ਉਹ 40 ਪਿੰਡਾਂ ਵਿੱਚ ਹੈਗਾ। ਵੈਸੇ 100 ਪਲੱਸ ਵਿਲੇਜਸ ਹੈਗੇ ਆ ਤਰਨਤਾਰਨ ਦੀ ਸੈਗਮੈਂਟ ਦੇ ਵਿੱਚ। ਤੇ ਉਹਦੇ ਨਾਲ ਉਹਨਾਂ ਨੇ ਕਿਹਾ ਸੀ ਕਿ 8-9 ਸਾਡੇ ਨਾਲ ਜਿਹੜੇ ਹੈਗੇ ਨੇ ਮਿਊਨਿਸਪਲ ਕਮੇਟੀ ਦੇ ਜਿਹੜੇ ਮੈਂਬਰਸ ਹੈਗੇ ਆ ਤਰਨਤਾਰਨ ਦੇ, ਉਹ ਵੀ ਸਾਡੇ ਨਾਲ ਅਟੈਚਡ ਹੈਗੇ ਨੇ।
ਹੂੰ
ਸੋ ਇਹ ਉਹਨਾਂ ਦੇ ਪੋਲੀਟੀਕਲ ਜਿਹੜੇ ਸੀਗੇ ਉਹ ਕ੍ਰੈਡੈਂਸ਼ੀਅਲ ਸੀਗੇ, ਜਿਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਪ੍ਰੈਫਰ ਕੀਤਾ ਹੈ, ਕਿਉਂਕਿ ਇਹਨਾਂ ਕੋਲੇ ਆਪਣਾ ਕੋਈ ਕੈਂਡੀਡੇਟ ਹੈ ਹੀ ਨਹੀਂ ਸੀਗਾ। ਸਿਰਫ ਜਿਹੜਾ ਇਹਨਾਂ ਕੋਲ ਪਹਿਲੇ ਕੈਂਡੀਡੇਟ ਸੀਗਾ, ਜਿਹੜਾ ਕਿ 2002 ਤੋਂ MLA ਬਣਦਾ ਆ ਰਿਹਾ ਸੀ ਟਿਲ 2012, ਉਹ ਸਵਿਚ ਕਰ ਗਿਆ Harmeet Singh Sandhu with the AAP party.
ਹੂੰ ਹੂੰ
ਇਸੇ ਤਰ੍ਹਾਂ ਜਿਹੜੀ ਰੂਲਿੰਗ ਪਾਰਟੀ ਹੈਗੀ ਆ ਚੀਫ ਮਿਨਿਸਟਰ bhagwantmann ਵਾਲੀ, ਉਹਨਾਂ ਕੋਲੇ ਵੀ ਆਪਣੇ ਵੋਲੰਟੀਅਰਸ ਦੇ ਵਿੱਚ ਜਾਂ ਆਪਣੇ ਜਿਹੜੇ ਐਸੋਸੀਏਟਸ ਹੈਗੇ ਨੇ ਉਹਨਾਂ ਵਿੱਚ ਉਹਨਾਂ ਨੂੰ ਵੀ ਕੋਈ ਆਪਣਾ ਕੈਂਡੀਡੇਟ ਲੱਭਿਆ ਨਹੀਂ ਹੈਗਾ, ਜਿਹਦੇ ਕਰਕੇ ਜਿਹੜੇ ਆਪ ਵਰਕਰ ਸੀਗੇ ਉੱਥੇ ਲੋਕਲ, ਉਹਨਾਂ ਵਿੱਚ ਕਾਫੀ ਮਤਲਬ ਕਿ ਰਿਜ਼ੈਂਟਮੈਂਟ ਪਾਈ ਵੀ ਜਾ ਰਹੀ ਸੀਗੀ।
ਹੂੰ ਨਹੀਂ। ਹੂੰ
ਤੇ ਉਹਨਾਂ ਵੱਲੋਂ ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਗੁਜ਼ਰ ਚੁੱਕੇ MLA ਹੈਗੇ ਨੇ, ਉਹਨਾਂ ਦੇ ਭਾਣਜੇ ਨੇ ਇੱਕ ਵਾਰ ਤਾਂ ਆਪਣੇ ਇੰਡੀਪੈਂਡੈਂਟ ਵਜੋਂ ਕਾਗਜ਼ ਫਾਈਲ ਵੀ ਕਰਤੇ ਸੀਗੇ, ਪਰ ਬਾਅਦ ਚ ਉਹਨੇ ਇਹ ਭਾਰਤੀ ਜਨਤਾ ਪਾਰਟੀ ਨੂੰ ਪ੍ਰੈਫਰ ਕੀਤਾ ਤੇ ਉਹਨਾਂ ਨੂੰ ਉਸ ਨੇ ਜੁਆਇਨ ਕਰ ਲਿਆ ਤੇ ਆਪਣੀ ਜਿਹੜੀ ਕੈਂਡੀਡੇਚਰ ਸੀਗੀ ਉਹਨੂੰ ਵਾਪਸ ਲੈ ਲਿਆ ਸੀਗਾ। ਸੋ ਇਸ ਕਰਕੇ ਜਿਹੜੀ ਪੋਲਿਟਿਕਸ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਾ ਤਾਂ ਇਹਦੇ 'ਚ ਆਪਾਂ ਸੁਖਬੀਰ ਸਿੰਘ ਬਾਦਲ ਦਾ ਰਿਵਾਈਵਲ ਬਾਰੇ ਕਹਿ ਸਕਦੇ ਹੈਗੇ ਆ ਤੇ ਨਾ ਹੀ ਜਿਹੜੀ ਚੀਫ ਮਿਨਿਸਟਰ bhagwantmann ਦਾ ਕਲੇਮ ਹੈਗਾ ਕਿ ਲੋਕਾਂ ਦਾ ਸਾਨੂੰ ਹੈਵੀ ਸਮਰਥਨ ਹੈਗਾ ਆਲ ਓਵਰ ਪੰਜਾਬ, ਤੇ ਜਿਹਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਧਾਨ ਆ ਅਮਨ ਅਰੋੜਾ, ਉਹ ਕਲੇਮ ਕਰ ਰਿਹਾ ਹੈ ਕਿ ਅਸੀਂ ਡਿਫਰੈਂਟ ਵਰਗਾਂ ਦੀ ਜਿਹੜੀ ਮੈਜੋਰਟੀ ਵਾਲੀ ਸੀਟਾਂ ਸੀਗੀਆਂ, ਚਾਹੇ ਉਹ ਜਲੰਧਰ ਵੈਸਟ ਸੀਗੀ ਚਾਹੇ ਲੁਧਿਆਣਾ ਵੈਸਟ ਸੀਗੀ, ਉਹ ਅਸੀਂ ਪਹਿਲੇ ਜਿੱਤ ਚੁੱਕੇ ਹੈਗੇ ਆ।
ਹੂੰ ਹੂੰ
ਹੁਣ ਤਰਨਤਾਰਨ ਜਿਹੜੀ ਕਿ 90% ਸਿੱਖ ਵੋਟਰਸ ਵਾਲੀ ਕੰਸਟੀਚੁਐਂਸੀ ਹੈਗੀ ਆ, ਇਹਦੇ ਵਿੱਚ ਵੀ ਅਸੀਂ ਆਪਣੀ ਜਿੱਤ ਦਰਜ ਕਰਾ ਕੇ ਇਹ ਸਾਬਤ ਕਰਤਾ ਹੈਗਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਪਾਰਟੀ ਹੈਗੀ ਆ ਆਪ, ਇਹਨੂੰ ਸਮੁੱਚੇ ਵਰਗਾਂ ਦਾ ਸਮਰਥਨ ਪ੍ਰਾਪਤ ਹੈਗਾ।
ਹੂੰ
ਪਰ ਇਹ ਕੋਈ ਮੇਰਾ ਖਿਆਲ ਆ ਪੰਜਾਬ ਦੀ ਰੀਅਲ ਪਿਕਚਰ ਨਹੀਂ ਹੈਗੀ ਜਿਹਨੂੰ ਆਪ ਪਾਰਟੀ ਰੈਪਰੈਜ਼ੈਂਟ ਕਰ ਰਹੀ ਹੈਗੀ ਆ।
ਹੂੰ ਹੂੰ
ਹਜੇ ਵੀ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਡਿਫਰੈਂਟ ਇਸ਼ੂਜ਼ ਦੇ ਨਾਲ ਘਿਰੇ ਹੋਏ ਹੈਗੇ ਆ ਤੇ ਕਾਫੀ ਹੱਦ ਤੱਕ ਮੁਸ਼ਕਲਾਂ ਸਹਿ ਸਹਿ ਕੇ ਉਹ ਕਾਫੀ ਹੱਦ ਤੱਕ ਸਹਿਮੇ ਵੀ ਹੋਏ ਹੈਗੇ ਆ। ਆਪਾਂ ਇਹ ਵੀ ਦੇਖਿਆ ਹੈ ਕਿ ਤਰਨਤਾਰਨ ਏਰੀਆ ਇਸ ਤਰ੍ਹਾਂ ਦਾ ਹੈਗਾ ਜਿੱਥੇ ਕਿ maximum number of threat calls business ਵਰਗ ਨੂੰ ਆ ਰਹੀਆਂ ਹੈਗੀਆਂ ਨੇ। ਇਸੇ ਤਰ੍ਹਾਂ ਜਿਹੜੇ ਪਿੰਡਾਂ ਵਿੱਚ ਚੋਣਵੇਂ ਸੱਜਣ ਹੈਗੇ ਨੇ, ਉਹਨਾਂ ਨੂੰ ਵੀ ਥ੍ਰੈਟ ਕਾਲਸ ਆ ਰਹੀਆਂ ਨੇ ਫॉर ਰੈਂਸਮ, ਫॉर ਐਕਸਟੋਰਸ਼ਨ। ਉਹਦੇ ਚੋਂ ਕਿੰਨੀਆਂ ਪੁਲਿਸ ਹੱਲ ਕਰਦੀ ਹੈ ਜਾਂ ਨਹੀਂ ਕਰਦੀ, ਇਹਦਾ ਕੋਈ ਅੰਕੜਾ ਅੱਜ ਤੱਕ ਤਰਨਤਾਰਨ ਪੁਲਿਸ ਨੇ ਜਾਰੀ ਨਹੀਂ ਕੀਤਾ। ਪਰ ਇਹ ਜ਼ਰੂਰ ਆ ਕਿ ਜਿਹੜਾ ਡਰੱਗ ਦਾ ਵੀ ਮਸਲਾ ਹੈਗਾ, ਉਹ ਵੀ ਮਤਲਬ ਕਿ ਤਰਨਤਾਰਨ ਸੈਕਟਰ ਦੇ ਵਿੱਚ ਕਾਫੀ ਵੱਡਾ ਇਸ਼ੂ ਹੈਗਾ, ਜਿਹਨੂੰ ਕਿਸੇ ਵੀ ਜਿਹੜੇ ਮੇਨ ਕੈਂਡੀਡੇਟਸ ਹੈਗੇ ਆ, ਉਹਨਾਂ ਨੇ ਇਸ ਇਸ਼ੂ ਨੂੰ ਐਡਰੈਸ ਨਹੀਂ ਕੀਤਾ।
ਪ੍ਰਮੁੱਖ ਮੁੱਦਾ ਨਹੀਂ ਬਣਾਇਆ ਜੀ। ਸੋ ਤੁਸੀਂ ਗੱਲ ਕਹੀ ਕਿ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਠੀਕ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਨੂੰ 30,000 ਵੋਟ ਮਿਲੀ ਔਰ ਇਹ ਵੋਟ ਜਿਹੜੀ ਆ, ਉਹ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਹੁਣਾਂ ਦੀ ਵੀ ਆਪਣੀ ਵੋਟ ਹੈਗੀ ਆ, ਉਹਨਾਂ ਦੇ ਕਈ ਸਰਪੰਚ ਸੀਗੇ, ਐਮਸੀ ਸੀਗੇ।
ਕਹਿਣਾ
ਸੋ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਫਿਰ ਇੱਥੇ ਕੀ ਰੋਲ ਸਮਝਦੇ ਹੋ ਤੁਸੀਂ?
ਇਹ ਹੈ ਨਾ, ਜਿਹੜੇ ਮੈਂ ਤਰਨਤਾਰਨ ਦੇ ਲੋਕ ਨੇ ਨਾ, ਉਹ ਇਸ ਤਰ੍ਹਾਂ ਦਾ ਪ੍ਰਭਾਵ ਦੇ ਰਹੇ ਹੈਗੇ ਨੇ, ਜਿਸ ਤਰ੍ਹਾਂ ਕਿ ਸੁਰਜੀਤ ਪਾਤਰ ਨੇ ਆਪਣੀਆਂ ਕਲਮਾਂ ਵਿੱਚ ਕਦੀ ਲਿਖਿਆ ਸੀਗਾ, ਲੋਕ ਕਿੱਥੇ ਜਾ ਰਹੇ ਸਨ ਲੋਕਾਂ ਨੂੰ ਮਿੱਧ ਕੇ, ਮਸਲ ਕੇ ਇਨਸਾਨੀਅਤ, ਇਨਸਾਨ ਕਿੱਧਰ ਜਾ ਰਿਹਾ ਸੀਗਾ। ਲੋਕੀ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਗੁਆਚੇ ਹੋਏ ਹੈਗੇ ਆ ਆਪਣੀ ਰੋਜ਼ਮੱਰਾ ਜ਼ਿੰਦਗੀ ਦੀਆਂ ਮੁਸ਼ਕਲਾਂ ਦੇ ਵਿੱਚ, ਜਿਹਨੂੰ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹ ਫਰੀਬੀਜ਼ ਦੇ ਕਲਚਰ ਦੇ ਵਾਅਦਿਆਂ ਦੇ ਨਾਲ ਉਹਨਾਂ ਨੂੰ ਕਨਫਿਊਜ਼ ਕਰ ਰਹੇ ਹੈਗੇ ਆ। ਹੁਣ ਤੁਸੀਂ ਲੇਟੈਸਟ ਐਗਜ਼ਾਮਪਲ ਦੇਖੋ ਕਿ ਬਿਹਾਰ ਦੇ ਵਿੱਚ before the announcement of elections, ਮਤਲਬ ਕਿ ਉਦੋਂ ਫਿਊ ਆਵਰਸ ਪਹਿਲੇ ਨਿਤਿਸ਼ ਕੁਮਾਰ ਦੀ ਜਿਹੜੀ ਗਵਰਨਮੈਂਟ ਸੀਗੀ, ਉਹਨਾਂ ਨੇ ਵੂਮੈਨਸ ਨੂੰ ਇਹ ਕਿਹਾ ਸੀ ਕਿ ਤੁਹਾਡੇ ਸਾਰਿਆਂ ਦੇ ਅਕਾਊਂਟ ਵਿੱਚ, ਮੇਰਾ ਖਿਆਲ 1.25 ਕਰੋੜ ਕੇ ਕਿੰਨੀਆਂ ਔਰਤਾਂ ਹੈਗੀਆਂ ਨੇ, ਉਹਨਾਂ ਦੇ ਅਕਾਊਂਟ ਵਿੱਚ ਅਸੀਂ 10-10 ਹਜ਼ਾਰ ਰੁਪਇਆ ਪਾ ਰਹੇ ਹੈਗੇ ਆ for the upliftment of womens. ਤੇ ਉਹਨਾਂ ਨੇ ਉਹ 10-10 ਹਜ਼ਾਰ ਰੁਪਇਆ ਟ੍ਰਾਂਸਫਰ ਵੀ ਕਰਤਾ ਬਿਫੋਰ ਇਲੈਕਸ਼ਨ ਕਮਿਸ਼ਨ ਨੇ ਆਪਣਾ ਐਲਾਨ ਕੀਤਾ ਸੀਗਾ ਚੋਣਾਂ ਦੀਆਂ ਡੇਟਸ ਲਈ, ਤੇ ਉੱਥੇ ਉਸ ਟਾਈਮ ਤੇ ਜਿਹੜਾ ਸੀਗਾ ਕੋਡ ਆਫ ਕੰਡਕਟ ਲੱਗ ਜਾਣਾ ਸੀਗਾ। ਸੋ ਇਸ ਤਰ੍ਹਾਂ ਦੇ ਮੈਂ ਦੇਖਿਆ ਕਿ ਜਿਹੜੇ ਲੋਕਾਂ ਦੀਆਂ ਅਬਿਲਿਟੀਜ਼ ਹੈਗੀਆਂ ਨੇ, ਉਹਨਾਂ ਨੂੰ ਜਿਹੜੀ ਹੈਗੀ ਆ ਸਰਕਾਰਾਂ, ਚਾਹੇ ਉਹ ਸੈਂਟਰ ਦੀਆਂ ਨੇ, ਚਾਹੇ ਸਟੇਟਸ ਦੀਆਂ ਨੇ, ਚਾਹੇ ਉਹ ਪੰਜਾਬ ਸਟੇਟ ਦੀਆਂ ਨੇ, ਇਹ ਉਹਨਾਂ ਦੀ ਆਪ ਕਮਾਉਣ ਦੀ ਜਿਹੜੀ ਸ਼ਮਤਾ ਹੈਗੀ ਆ, ਉਸ ਐਬਿਲਿਟੀ ਨੂੰ ਖਤਮ ਕਰ ਰਹੇ ਹੈਗੇ ਆ। ਸੋ ਇਸੇ ਤਰ੍ਹਾਂ ਤਰਨਤਾਰਨ ਵਿੱਚ ਵੀ ਤੁਸੀਂ ਦੇਖਿਆ ਕਿ ਇਹਨਾਂ ਨੇ ਆਪਣੇ ਪੁਰਾਣੇ ਵਾਅਦੇ ਹੀ ਲੋਕਾਂ ਅੱਗੇ ਰੱਖੇ ਆ ਵੀ ਅਸੀਂ ਜਦੋਂ ਹੁਣ ਨੈਕਸਟ ਬਜਟ ਆਇਆ ਤੇ ਸੀਐਮ bhagwantmann ਨੇ ਕਿਹਾ ਉਸ ਟਾਈਮ ਤੇ ਅਸੀਂ ਜਿਹੜਾ ਔਰਤਾਂ ਦਾ ਇਸ਼ੂ ਪੈਂਡਿੰਗ ਹੈਗਾ ਹਜ਼ਾਰ ਹਜ਼ਾਰ ਰੁਪਏ ਵਾਲਾ, ਉਹ ਉਸ ਟਾਈਮ ਤੇ ਅਸੀਂ ਉਸ ਨੂੰ ਨਿਭਾਵਾਂਗੇ ਤੇ ਆਪਣੇ ਬਜਟ ਵਿੱਚ ਨਿਰਧਾਰਤ ਕਰਾਂਗੇ ਉਨੇ ਪੈਸੇ ਕਿ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਵੂਮਨ ਹੈਗੀਆਂ ਨੇ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਹਜ਼ਾਰ ਹਜ਼ਾਰ ਰੁਪਇਆ ਜਾਵੇ। ਜੇ ਇਹ ਨਹੀਂ ਦੱਸ ਰਹੇ ਕਿ ਇਸ ਟਾਈਮ ਤੇ ਪੰਜਾਬ ਦੀ ਜਿਹੜੀ ਫਾਈਨੈਂਸ਼ੀਅਲ ਸਿਚੁਏਸ਼ਨ ਹੈਗੀ ਆ ਉਹ ਕਿੱਥੇ ਸਟੈਂਡ ਕਰਦੀ ਹੈਗੀ ਆ, ਕਿਉਂਕਿ ਇਹਨਾਂ ਕੋਲੋਂ ਹਜੇ ਤੱਕ ਜਿਹੜੀ ਪਾਵਰ ਕਾਰਪੋਰੇਸ਼ਨ ਦੀਆਂ ਸਬਸਿਡੀਜ਼ ਦੇ ਪੈਸੇ ਹੈਗੇ ਆ ਉਹ ਦਿੱਤੇ ਨਹੀਂ ਜਾ ਰਹੇ ਤੇ ਉੱਪਰੋਂ ਸੈਂਟਰਲ ਗਵਰਨਮੈਂਟ ਜਿਹੜੀ ਹੈਗੀ ਆ ਉਹ ਬਿਜਲੀ ਨੂੰ ਮਤਲਬ ਕਿ ਕਾਰਪੋਰੇਟ ਦੇ ਹੱਥਾਂ ਵਿੱਚ ਦੇਣਾ ਚਾਹੁੰਦਾ ਹੈਗਾ ਉਹਦੀ ਸਪਲਾਈ ਨੂੰ। ਜਿਸ ਤਰ੍ਹਾਂ ਕਿ ਆਪਾਂ ਆਪਣੇ ਫੋਨ ਕਨੈਕਸ਼ਨਸ ਲੈਂਦੇ ਹੈਗੇ ਆ ਵੀ ਮੇਰੇ ਕੋਲੇ ਏਅਰਟੈਲ ਦਾ ਕਨੈਕਸ਼ਨ ਆ, ਮੇਰੇ ਕੋਲ ਜੀਓ ਦਾ ਕਨੈਕਸ਼ਨ ਹੈਗਾ, ਇਸ ਤਰ੍ਹਾਂ ਇਹ ਬਿਜਲੀ ਦੀ ਸਪਲਾਈ ਨੂੰ ਕਰਨਾ ਚਾਹੁੰਦੇ ਨੇ, ਜਿਹਦੇ ਵਿੱਚ ਇਹ ਵੱਡੇ ਕਾਰਪੋਰੇਟ ਜਿਹੜੇ ਹੈਗੇ ਆ ਉਹਨਾਂ ਨੂੰ ਲਿਆਉਣਾ ਚਾਹੁੰਦੀ ਹੈਗੀ ਜਿਹੜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਸਰਕਾਰ ਹੈਗੀ ਆ। ਪਰ ਅੱਜ ਤੱਕ ਉਹਦੇ ਐਲਾਨ ਤੋਂ ਬਾਅਦ ਪੰਜਾਬ ਦੇ ਚੀਫ ਮਿਨਿਸਟਰ ਵੱਲੋਂ ਇੱਕ ਵੀ ਸਵਾਲ ਨਹੀਂ ਉੱਠਿਆ ਕਿ ਇਹ ਇਹਦੇ ਨਾਲ ਐਗਰੀ ਕਰਦੇ ਨੇ ਕਿ ਕੀ ਇਹ ਡਿਸਐਗਰੀ ਕਰਦੇ ਨੇ।
ਜੀ।
ਇਸੇ ਤਰ੍ਹਾਂ ਬਹੁਤ ਪੰਜਾਬ ਦੇ ਇਸ਼ੂਜ਼ ਹੈਗੇ ਆ ਜਿਹੜੇ ਕਿ ਕ੍ਰਿਟੀਕਲ ਇਸ਼ੂਜ਼ ਹੈਗੇ ਆ, ਚਾਹੇ ਤੁਸੀਂ ਪੰਜਾਬ ਯੂਨੀਵਰਸਿਟੀ ਦਾ ਦੇਖ ਲਓ, ਭਾਵੇਂ ਕਿ ਉਹਦੇ ਵਿੱਚ Punjab and Haryana High Court ਨੇ ਦੇ ਚੀਫ ਜਸਟਿਸ ਨੇ ਕੱਲ੍ਹ ਬੜੇ ਸਟ੍ਰਿਕਟ ਸਟ੍ਰਿਕਚਰਸ ਪਾਸ ਕੀਤੇ ਹੈਗੇ ਆ, ਜਿਹਦੇ 'ਚ ਉਹਨਾਂ ਨੇ ਸਟੂਡੈਂਟਸ ਜਿਹੜੇ ਪ੍ਰੋਟੈਸਟ ਕਰ ਰਹੇ ਹੈਗੇ ਆ ਉਹਨਾਂ ਨੂੰ ਵੀ ਕਿਹਾ ਹੈਗਾ ਕਿ ਤੁਸੀਂ ਵਾਪਸ ਕਲਾਸਾਂ ਵਿੱਚ ਜਾਓ। ਇਸੇ ਤਰ੍ਹਾਂ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਤਾਕੀਦ ਕੀਤੀ ਹੈਗੀ ਆ ਕਿ ਜਿਹੜਾ ਪ੍ਰੋਟੈਸਟ ਦਾ ਰੀਜ਼ਨਸ ਹੈਗੇ ਨੇ ਉਸ ਬਾਰੇ ਉਹ ਜਲਦੀ ਤੋਂ ਜਲਦੀ ਕੋਈ ਫੈਸਲਾ ਲੈਣ। ਤੇ ਉਹਨਾਂ ਨੇ ਕਿਹਾ ਵੀ ਅਸੀਂ ਹਫਤਾ ਇਸ ਚੀਜ਼ ਨੂੰ ਵਾਚ ਕਰਾਂਗੇ, ਜੇ ਸਾਡੇ ਨਿਰਦੇਸ਼ ਤੇ ਚੀਫ ਜਸਟਿਸ ਨੇ ਕਿਹਾ ਨਾ ਉਹਦੇ ਤੇ ਕੋਈ ਅਮਲ ਹੋਇਆ, then we will pass another order, ਉਸ ਦਾ ਤੁਸੀਂ ਮਤਲਬ ਕਿ ਅਸੀਂ ਹਜੇ ਵਾਚ ਕਰ ਰਹੇ ਹਾਂ for one week only.
So Aam Aadmi party ਤੇ ਕਈ ਸਵਾਲ ਨੇ, ਪੰਜਾਬ ਸਰਕਾਰ ਤੇ ਜਿਵੇਂ ਕੰਮ ਕਰ ਰਹੇ ਨੇ। ਹੁਣੇ ਰੀਸੈਂਟਲੀ ਖਬਰ ਆਪਣੇ ਸਾਹਮਣੇ ਇਹ ਵੀ ਹੈਗੀ ਆ ਕਿ ਇੱਕ ਯੰਗ SSP ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦਿਹਾਤੀ ਏਰੀਆ 'ਚੋਂ SSP posted ਸੀਗੇ। ਫਲੱਡ ਰਿਲੀਫ ਦੇ ਡਿਊਰਿੰਗ ਬਹੁਤ ਹੜ੍ਹਾਂ ਦੇ ਦਰਮਿਆਨ ਉਹਨਾਂ ਨੇ ਕੰਮ ਕੀਤਾ ਹੈਗਾ। ਔਰ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਪੇਜਿਸ ਨੇ, ਉਹ ਪੇਜਿਸ ਐਵੇਂ ਪ੍ਰਚਾਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਇਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਹੈ ਕਿਉਂਕਿ ਉਹਨਾਂ ਨੇ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਨਹੀਂ ਸੀ ਕੀਤੀ and law and order the situation ਦੇ ਕੋਈ ਵੀ ਰਿਸਕ ਨਹੀਂ ਲਏਗੀ bhagwantmann ਦੀ ਸਰਕਾਰ। ਐਂਡ ਬਹੁਤ ਸੈਲੀਬ੍ਰੇਟ ਕਰਨ ਵਾਲੇ ਜਿਹੜੇ ਪੋਸਟਰ ਹੈ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਹੈ ਜਿਹੜੀ ਇਹ ਕੰਮ ਕਰਦੀ ਹੈਗੀ, ਉਹਨਾਂ ਵੱਲੋਂ ਬਣਾਏ ਗਏ ਨੇ। ਚੋਣਾਂ ਤੋਂ ਅਹਿਮ ਅਗਲੇ ਦਿਨ ਸਰ, ਕਿਸੇ SSP ਨੂੰ ਸਸਪੈਂਡ ਕਰ ਦੇਣਾ, ਇੱਕ ਯੰਗ ਆਫੀਸਰ ਨੂੰ, ਔਰ ਇਹੋ ਜਿਹਾ ਬਹਾਨਾ ਦੇਣਾ, ਇੱਕ ਤਰ੍ਹਾਂ ਦਾ ਰੀਜ਼ਨ ਆਪਣੇ ਸਾਹਮਣੇ ਆਣਾ ਕਿ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਐਕਸੈਪਟੇਬਲ ਲੱਗਦਾ ਤੁਹਾਨੂੰ ਇਹ ਚੀਜ਼?
ਨਹੀਂ, it's not acceptable. Maninder ਜਿਹੜਾ ਬੜਾ ਅਪਰਾਈਟ ਪੁਲਿਸ ਆਫੀਸਰ ਸੀਗਾ, ਜਿਹਦੇ ਬਾਰੇ ਕਈ ਵਾਰ ਪ੍ਰੈਸ ਵਿੱਚ ਚਰਚਾ ਆਈ ਹੈਗੀ ਆ, ਤੇ ਉਹਨੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਵੱਡੀਆਂ ਡਰੱਗ ਦੀਆਂ ਵੀ ਰਿਕਵਰੀਜ਼ ਕੀਤੀਆਂ ਸੀਗੀਆਂ ਤੇ ਇਸੇ ਤਰ੍ਹਾਂ ਜਿਹੜੇ ਸਫਿਸਟੀਕੇਟਡ ਵੈਪਨਸ ਆ ਰਹੇ ਹੈਗੇ supposedly from across the border, ਉਹ ਵੀ ਇਹਨੇ ਰਿਕਵਰ ਕੀਤੇ ਹੈਗੇ, ਇਹਦੀ ਪੁਲਿਸ ਟੀਮ ਨੇ ਰਿਕਵਰ ਕੀਤੇ ਹੈਗੇ ਆ, ਜਿਸ ਕਰਕੇ ਇਹਦੀਆਂ ਅਕਸਰ ਖਬਰਾਂ ਆਉਂਦੀਆਂ ਰਹਿੰਦੀਆਂ ਸੀਗੀਆਂ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਜਦੋਂ ਹੜ੍ਹਾਂ ਦੀ ਮਾਰ ਪਈ ਹੈਗੀ ਇਸ ਇਲਾਕੇ ਦੇ ਵਿੱਚ, ਇਸ ਨੇ ਸਾਕਸ਼ੀ ਸਿਨਹਾ ਦੇ ਨਾਲ ਰਲ ਕੇ, ਜਿਹੜੀ ਕਿ ਅੰਮ੍ਰਿਤਸਰ ਦੀ, ਸਾਕਸ਼ੀ ਸਾਹਨੀ ਜਿਹੜੀ ਕਿ ਡਿਪਟੀ ਕਮਿਸ਼ਨਰ ਸੀ ਅੰਮ੍ਰਿਤਸਰ ਦੀ, ਉਸ ਨੂੰ ਵੀ ਇਮੀਡੀਏਟਲੀ ਆਫਟਰ ਜਿਹੜਾ ਹੜ੍ਹਾਂ ਦਾ ਮਤਲਬ ਕਿ ਰੁਕਿਆ ਹੈਗਾ, ਮਤਲਬ ਕਿ ਜਿਹੜਾ ਚੱਲ ਰਿਹਾ ਸੀ ਹੜ੍ਹਾਂ ਦੀ ਮਾਰ, ਉਹਨਾਂ ਨੂੰ ਵੀ ਇਮੀਡੀਏਟਲੀ ਟਰਾਂਸਫਰ ਕਰਕੇ ਚੰਡੀਗੜ੍ਹ ਲੈ ਆਏ ਹੈਗੇ ਆ।
ਸਾਕਸ਼ੀ ਸਾਹਨੀ, ਗਮਾਡਾ 'ਚ।
ਹਾਂ, ਇਸੇ ਤਰ੍ਹਾਂ ਦੋ ਹੋਰ ਜਿਹੜੇ ਅਪਰਾਈਟ ਡਿਪਟੀ ਕਮਿਸ਼ਨਰ ਲੇਡੀਜ਼ ਸੀਗੀਆਂ, ਉਹਨਾਂ ਨੂੰ ਵੀ ਇਹਨਾਂ ਨੇ, ਇਹ ਸਰਕਾਰ ਨੇ ਟਰਾਂਸਫਰ ਕਰਤਾ ਹੈਗਾ ਫॉर ਨੋ ਰੀਜ਼ਨ, ਜਦ ਕਿ ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਸੀ ਕਿ ਉਹਨਾਂ ਨੇ ਔਖੇ ਸਮੇਂ ਦੇ ਵਿੱਚ ਪੰਜਾਬ ਦੀ ਸਿਚੁਏਸ਼ਨ ਨੂੰ ਤੇ ਲੋਕਾਂ ਦੇ ਦੁੱਖ ਦਰਦ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਸੀ। ਸੋ ਇਸੇ ਤਰ੍ਹਾਂ ਮਨਿੰਦਰ ਨੇ ਵੀ ਕਾਫੀ ਪੋਜ਼ਿਟਿਵ ਰੋਲ ਉਸ ਟਾਈਮ ਤੇ ਪਲੇ ਕੀਤਾ ਸੀਗਾ ਤੇ ਕਾਫੀ ਐਕਟਿਵ ਸੀਗਾ ਇਹ ਆਪਣੀ ਪੁਲਿਸਿੰਗ ਨੂੰ ਲੈ ਕੇ। ਇਹ ਜੇ ਇੰਨੇ ਚਿੰਤਤ ਸੀਗੇ ਕਿ ਉਹ ਲਾਅ ਐਂਡ ਆਰਡਰ ਕੰਟਰੋਲ ਨਹੀਂ ਕਰ ਰਿਹਾ, ਤਾਂ CM bhagwantmann ਨੇ ਇਸ ਨੂੰ ਇਲੈਕਸ਼ਨਾਂ ਤੋਂ ਪਹਿਲੇ ਕਿਉਂ ਨਹੀਂ ਸਸਪੈਂਡ ਕੀਤਾ?
ਜਦ ਕਿ ਇਲੈਕਸ਼ਨ ਵਿੱਚ ਇਹਨਾਂ ਦੇ ਸੁਪਰੀਮੋ ਨੇ ਐਲਾਨ ਕੀਤਾ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬ ਨੂੰ ਅਸੀਂ ਗੈਂਗਸਟਰਿਜ਼ਮ ਦਾ ਸਫਾਇਆ ਕਰ ਦਿਆਂਗੇ, ਤੇ ਉਹਦਾ ਵੀ ਇਹ Chief Minister Bhagwant Mann press conference ਕਰਕੇ ਦੱਸੇ ਵੀ ਕਿੰਨੇ ਗੈਂਗਸਟਰ ਇਹਨਾਂ ਨੇ ਪੰਜਾਬ ਤੋਂ ਭਜਾਤੇ ਹੈਗੇ ਆ। ਇਹਨਾਂ ਕੋਲੇ ਤਾਂ ਇਹ ਹਾਲ ਹੈਗਾ ਚੀਫ ਮਿਨਿਸਟਰ ਭਗਵੰਤ ਮਾਨ ਦਾ ਕਿ ਜਦੋਂ ਇਹ ਗੁਜਰਾਤ ਦੀਆਂ ਚੋਣਾਂ ਵਿੱਚ ਉੱਥੇ ਪਾਰਟਿਸਪੇਟ ਹੋਣ ਲਈ ਗਏ ਸੀਗੇ, ਉਸ ਟਾਈਮ ਤੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਇਹ ਕਲੇਮ ਕਰਤਾ ਸੀਗਾ ਕਿ ਅਮਰੀਕਨ ਪੁਲਿਸ ਨੇ ਗੋਲਡੀ ਬਰਾੜ ਨੂੰ ਅਰੈਸਟ ਕਰ ਲਿਆ ਹੈਗਾ। ਇਸੇ ਤਰ੍ਹਾਂ ਜਦੋਂ ਜਰਮਨੀ ਗਏ ਸੀਗੇ ਤਾਂ ਇਹਨਾਂ ਨੇ ਕਲੇਮ ਕਰਤਾ ਸੀਗਾ ਕਿ ਜਿਹੜੀ BMW world ਦੀ ਟਾਪ ਮੋਸਟ ਕਾਰ ਮੈਨੂਫੈਕਚਰਰਸ ਆਉਂਦੇ ਹੈਗੇ ਆ, ਉਹ ਆਪਣਾ ਪਲਾਂਟ ਪੰਜਾਬ ਚ ਲਾ ਰਹੇ ਹੈਗੇ ਆ, ਜਿਸ ਬਾਰੇ BMW administration ਨੂੰ ਇਮੀਡੀਏਟਲੀ ਬਿਆਨ ਰਿਲੀਜ਼ ਕਰਨਾ ਪਿਆ ਸੀਗਾ ਕਿ ਸਾਡਾ ਪਹਿਲੇ ਹੀ ਇੱਕ ਪਲਾਂਟ ਇੰਡੀਆ ਵਿੱਚ ਚੱਲ ਰਿਹਾ ਹੈਗਾ, ਸੋ ਸਾਡੀਆਂ ਕੋਈ ਫਰਦਰ ਐਕਸਪੈਂਸ਼ਨ ਦੀਆਂ ਕੋਈ ਪਲਾਨਸ ਨਹੀਂ ਹੈਗੀਆਂ। ਸੋ ਇਸ ਤਰ੍ਹਾਂ ਦੇ ਇਹਨਾਂ ਨੇ ਮਤਲਬ ਕਿ ਜਿਹੜੇ ਹੈਗੇ ਆ ਫਾਲਸ ਅਸ਼ੋਰੈਂਸਿਸ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਹੈਗੀਆਂ ਨੇ, ਜਿਹਨਾਂ ਤੋਂ ਇਹਨਾਂ ਨੂੰ ਯੂ ਟਰਨ ਕਰਨਾ ਪਿਆ ਹੈਗਾ। ਸੋ ਇਸੇ ਤਰ੍ਹਾਂ ਜੇ ਮਨਿੰਦਰ ਨਾਲ ਇਹਨਾਂ ਦਾ ਕੋਈ ਹੋਰ ਪਰਸਨਲ ਗ੍ਰੀਵੀਐਂਸਿਸ ਸੀਗੀਆਂ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਹੈਗਾ, ਰੈਦਰ ਕਿ ਇਹ ਮਤਲਬ ਕਿ ਇਸ਼ਤਿਹਾਰਾਂ ਰਾਹੀਂ ਪ੍ਰਚਾਰਨਾ ਕਿ ਅਸੀਂ ਇੱਕ SSP ਨੂੰ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਲੈਪਸਿਸ ਕਰਕੇ ਸਸਪੈਂਡ ਕਰਤਾ ਹੈਗਾ। ਤੇ ਫਿਰ ਇਹ ਵੀ ਐਕਸਪਲੇਨ ਕਰ ਦਿਓ ਕਿ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਜਿਹੜੀ ਕਿ ਇਲੈਕਸ਼ਨ ਕਮਿਸ਼ਨ ਨੇ ਤਰਨ ਤਾਰਨ ਦੀਆਂ ਇਲੈਕਸ਼ਨਾਂ ਦੌਰਾਨ ਸਸਪੈਂਡ ਕੀਤਾ ਹੈਗਾ, ਉਹ ਕਿਹੜੇ ਕਾਰਨਾਂ ਕਰਕੇ ਕੀਤਾ, ਉਹਦੇ ਵਿੱਚ ਸਟੇਟ ਦਾ ਕੀ ਰੋਲ ਸੀਗਾ, ਜਿਹੜੇ ਕਾਰਨਾਂ ਕਰਕੇ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤਾ ਹੈਗਾ, ਜਿਹੜਾ ਕਿ ਕਿਸੇ ਵੀ IPS officer ਲਈ ਬਹੁਤ ਵੱਡੀ ਕੈਰੀਅਰ ਦੇ ਵਿੱਚ ਸੱਟ ਮੰਨਿਆ ਜਾਂਦੀ ਹੈਗੀ ਆ ਜਾਂ ਇੱਕ ਵੱਡਾ ਡਰਾਬੈਕ ਮੰਨਿਆ ਜਾਂਦਾ ਹੈਗਾ, ਜਿਹੜਾ ਕਿ ਉਹਨਾਂ ਨੂੰ through out their career haunt ਕਰਦਾ ਹੈਗਾ।
ਜੀ, ਸੋ ਆਪਾਂ ਇਸ ਖਬਰ ਦੇ ਉੱਤੇ ਨਿਗਾਹ ਬਣਾਈ ਰੱਖਾਂਗੇ। ਅੱਗੇ ਜੋ ਵੀ ਡਿਵੈਲਪਮੈਂਟਸ ਆਪਣੇ ਸਾਹਮਣੇ ਆਉਂਦੀਆਂ ਨੇ, ਆਪਾਂ ਉਹ ਆਪਣੀ ਦਰਸ਼ਕਾਂ ਦੇ ਮੂਹਰੇ ਜ਼ਰੂਰ ਰੱਖਾਂਗੇ। ਜਾਂਦੇ ਹੋਏ ਇੱਕ ਆਖਰੀ ਸਵਾਲ ਮੇਰਾ ਤੁਹਾਡੇ ਅੱਗੇ ਹੈਗਾ ਕਿ ਰੈਡੀਕਲ ਧਿਰਾਂ ਆਪਣੇ ਸਾਹਮਣੇ ਅਕਾਲੀ ਦਲ ਨੂੰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਇੱਕ ਤਰ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਖਿਲਾਫ ਵੱਡਾ ਇੰਤਜ਼ਾਮ ਸੀਗਾ ਇੱਕ ਨਾ, ਉਸ ਇੰਤਜ਼ਾਮ ਦੇ ਵਿੱਚੋਂ ਅਲਟੀਮੇਟਲੀ ਅਕਾਲ ਤਖਤ ਸਾਹਿਬ ਇਨਵੋਲਵ ਹੁੰਦੇ ਆ ਔਰ ਉਸ ਤੋਂ ਬਾਅਦ ਅੱਜ ਆਪਣੇ ਸਾਹਮਣੇ ਇਹ ਹੈਗਾ ਕਿ gianiharpreetsingh ਹੋਣਾਂ ਦਾ ਆਪਣਾ ਇੱਕ ਅਲੱਗ ਅਕਾਲੀ ਦਲ ਹੈਗਾ, ਜਿਹੜਾ ਸਿਰਫ ਨਾਮ ਦਾ ਹੈ ਔਰ ਇਹ ਨਾਮ ਵੀ ਆਪਾਂ ਦਿੱਤਾ ਹੈਗਾ। ਕੋਈ ਇਹਨੂੰ ਪੁਨਰ ਸੁਰਜੀਤ ਕਹਿੰਦਾ, ਕੋਈ ਕੁਛ ਕਹਿੰਦਾ ਹੈਗਾ। ਕਿਵੇਂ ਵੇਖਦੇ ਹੋ ਤੁਸੀਂ ਮਨਦੀਪ ਸਿੰਘ, ਜਿਹੜੇ ਸਾਂਝੇ ਪੰਥਕ ਕੈਂਡੀਡੇਟ ਸੀਗੇ ਤਰਨਤਾਰਨ ਬਾਈ ਇਲੈਕਸ਼ਨ ਤੇ, ਉਹਨਾਂ ਨੂੰ 19,000 ਵੋਟ ਪਈ ਆ, ਵਿਚ is pretty good, ਪਰ ਜਦੋਂ ਆਪਾਂ ਇਹਨੂੰ ਕੰਪੈਰੀਜ਼ਨ ਕਰਦੇ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਇਲੈਕਸ਼ਨ ਦੇ ਨਾਲ, ਤਾਂ ਉਹਦੇ ਸਾਹਮਣੇ ਕੁਝ ਵੀ ਨਹੀਂ ਹੈਗਾ। ਇਹਦੇ ਚੋਂ ਇੱਕ ਤਾਂ ਇਹ ਚੀਜ਼ ਔਰ ਨਾਲ ਦੀ ਨਾਲ ਹੀ ਅਕਾਲੀ ਦਲ ਜਿੱਤ ਸਕਦਾ ਸੀ ਅਗਰ ਇਹ ਜਿਹੜੀ ਵੋਟ ਹੈ, ਪੰਥਕ ਵੋਟ ਹੈ, ਇਹ ਅਗਰ ਅਕਾਲੀ ਦਲ ਨੂੰ ਪਈ ਹੁੰਦੀ, ਵਿੱਚ ਮਨਦੀਪ ਸਿੰਘ ਨਾ ਹੁੰਦੇ। ਖੁਦ ਉਹਨਾਂ ਨੇ ਵੀ ਆਪਣੀ ਸਟੇਟਮੈਂਟ ਦੇ ਵਿੱਚ ਬਾਅਦ ਵਿੱਚ ਇਹ ਕਿਹਾ ਹੈਗਾ ਇਲੈਕਸ਼ਨ ਡੇ ਦੇ ਉੱਤੇ, ਰਿਜ਼ਲਟ ਡੇ ਦੇ ਉੱਤੇ ਬੇਸਿਕਲੀ। ਸੋ ਕਿਵੇਂ ਦੇਖਦੇ ਹੋ, ਅਕਾਲੀ ਦਲ ਨੂੰ ਸੱਟ ਮਾਰ ਰਹੇ ਹੈਗੇ ਆ ਇਹ ਧਿਰਾਂ ਤੇ ਆਪਣੇ ਆਪ 'ਚ ਕਾਮਯਾਬ ਵੀ ਨਹੀਂ ਹੋ ਰਹੀਆਂ? ਸੋ ਬੇਸਿਕਲੀ ਸਿਚੁਏਸ਼ਨ ਆ ਚੁੱਕੀ ਆ ਵੀ ਨਾ ਤੈਨੂੰ ਕਾਮਯਾਬ ਹੋਣ ਦੇਵਾਂਗੇ, ਨਾ ਹੀ ਆਪ ਹੋਵਾਂਗੇ। ਕਿਵੇਂ ਤੁਸੀਂ ਇਹਦਾ ਐਨਾਲਿਸਿਸ ਕਰੋਗੇ?
ਮੇਰਾ ਖਿਆਲ ਵੀ ਜਿਹੜਾ ਅੰਮ੍ਰਿਤਪਾਲ ਦੀ ਜਿੱਤ ਸੀਗੀ ਨਾ as member parliament from Khadur Sahib, ਉਹਨੂੰ ਓਵਰ ਐਸਟੀਮੇਟ ਕਰਕੇ ਇਹਨਾਂ ਨੇ ਆਪਣੀ ਵਾਰਸ ਪੰਜਾਬ ਦਾ ਅਕਾਲੀ ਦਲ ਬਣਾ ਲਿਆ ਸੀਗਾ ਉਹਦੇ ਪੇਰੈਂਟਸ ਨੇ।
ਜੀ
ਤੇ ਇਹ ਜਦੋਂ ਦੀ ਤਰਨਤਾਰਨ ਦੀ ਸੀਟ ਦੀ ਇਲੈਕਸ਼ਨਸ ਬਾਰੇ ਚਰਚਾ ਸ਼ੁਰੂ ਹੋਈ ਹੈਗੀ ਆ, ਮੈਂ ਉਸ ਟਾਈਮ ਦਾ ਕਹਿ ਰਿਹਾ ਸੀਗਾ ਕਿ ਮਨਦੀਪ ਸਿੰਘ ਲਈ ਜਿੱਤਣਾ ਬਹੁਤ ਔਖਾ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕਲੇਮ ਕੀਤੇ ਸੀਗੇ ਕਿ ਇਹਨਾਂ ਦੇ ਬ੍ਰਦਰ ਨੇ ਜੇਲ੍ਹ ਵਿੱਚ ਵੀ ਜਿਹੜਾ ਕੋਈ ਮਤਲਬ ਕਿ ਬਦਨਾਮ ਪੁਲਿਸ ਇੰਸਪੈਕਟਰ ਸੀਗਾ, ਉਹਦਾ ਇਹਨਾਂ ਨੇ ਮਤਲਬ ਕਿ ਇਹਨਾਂ ਦੀ ਕੁੱਟ ਕਰਕੇ ਉਹ ਮਾਰਿਆ ਗਿਆ ਹੈਗਾ, ਉਸ ਨੂੰ ਇਹਨਾਂ ਨੇ ਓਵਰਲੀ ਮਤਲਬ ਕਿ ਇਸ ਦਾ ਕਲੇਮ ਕਰਦੇ ਰਹੇ ਹੈਗੇ ਆ ਵੀ ਜਿਵੇਂ ਕਿ ਇਸ ਚੀਜ਼ ਦੇ ਨਾਲ ਸਿੱਖਸ ਦਾ ਜਿਹੜਾ ਮੋਰਲ ਹੈਗਾ ਜਾਂ ਸਿੱਖਸ ਦੀ ਜਿਹੜੀ ਇਮੇਜ ਹੈਗੀ ਆ, ਉਹਦੇ ਵਿੱਚ ਕੋਈ ਬਦਲਾਅ ਆਊਗਾ। ਇਸੇ ਤਰ੍ਹਾਂ ਠੀਕ ਆ, ਉਹਨੇ ਇੱਕ ਹਿੰਦੂ ਫਨੈਟਿਕ ਲੀਡਰ ਜਿਹੜਾ ਸੀਗਾ ਅੰਮ੍ਰਿਤਸਰ ਦਾ ਸੂਰੀ, ਉਹਦੇ ਤੇ ਵੀ ਇਹਨੇ ਅਟੈਕ ਕੀਤਾ ਸੀਗਾ, ਜਿਹੜਾ ਸੰਦੀਪ ਸਿੰਘ ਸਨੀ ਆ, ਜਿਹੜਾ ਕਿ ਮਨਦੀਪ ਦਾ ਬ੍ਰਦਰ ਹੈਗਾ, ਤੇ ਜਿਸ ਵਿੱਚ ਉਹਦਾ ਕਤਲ ਹੋ ਗਿਆ ਸੀਗਾ। ਸਾਰੀ ਪੁਲਿਸ ਉੱਥੇ ਖੜੀ ਸੀਗੀ ਤੇ ਕਿੰਨੇ ਗਾਰਡ ਉਹਦੇ ਨਾਲ ਸੀਗੇ, ਜਿਹੜੇ ਕਿ ਉਹ ਗੋਲੀ ਦੀ ਆਵਾਜ਼ ਸੁਣ ਕੇ ਆਪ ਹੀ ਬੈਫਲਡ ਹੋ ਗਏ ਸੀਗੇ। ਤੇ ਉਹਨੇ ਜਿਹੜਾ ਕਿ ਸੁਧੀਰ ਸੂਰੀ ਜਿਹੜਾ ਹੈਗਾ, ਉਹਦਾ ਕਤਲ ਕਰਕੇ ਇਸ ਨੂੰ ਜੇਲ੍ਹ ਵਿੱਚ ਰੱਖਿਆ ਹੋਇਆ ਹੈਗਾ।
ਜੀ
ਪਰ ਜੇ ਆਪਾਂ ਮਨਦੀਪ ਸਿੰਘ ਦੇ ਕ੍ਰੈਡੈਂਸ਼ੀਅਲਸ ਦੇਖੀਏ, ਉਹਦਾ ਕਿਸੇ ਤਰ੍ਹਾਂ ਦਾ ਵੀ ਕੋਈ ਪੋਲੀਟੀਕਲ ਜਾਂ ਸਿੱਖ ਕੌਮ ਦੇ ਵਿੱਚ ਕੋਈ ਕੰਟਰੀਬਿਊਸ਼ਨ ਨਹੀਂ ਹੈਗੀ, ਪਰ ਉਹਨਾਂ ਨੇ ਇੱਕ ਅੰਮ੍ਰਿਤਪਾਲ ਜਿਸ ਤਰ੍ਹਾਂ ਕਿ NSA ਦੀ ਜੇਲ੍ਹ ਵਿੱਚ ਸੀਗਾ, ਉਸ ਚੀਜ਼ ਨੂੰ ਇਹਨਾਂ ਨੇ ਪ੍ਰਚਾਰ ਕੇ ਜਿਹੜੀ ਹੈਗੀ ਆ ਖਡੂਰ ਸਾਹਿਬ ਦੀ ਸੀਟ ਜਿੱਤੀ ਸੀਗੀ, ਜਿਹਦੇ ਵਹਾਅ ਵਿੱਚ ਸਰਬਜੀਤ ਸਿੰਘ, ਜਿਹੜਾ ਕਿ ਸ਼ਹੀਦ ਬੇਅੰਤ ਸਿੰਘ ਦਾ ਲੜਕਾ ਹੈਗਾ, ਜਿਹਨੇ ਕਿ ਪਹਿਲੇ ਵੀ ਤਿੰਨ ਵਾਰ ਚੋਣਾਂ ਲੜੀਆਂ ਹੈਗੀਆਂ ਅਨਸਕਸੈਸਫੁਲੀ, ਉਹ ਵੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤ ਗਿਆ ਸੀਗਾ। ਪਰ ਜੇ ਉਹਦੇ ਹੁਣ ਆਪਾਂ ਦੇਖੀਏ ਕਿ ਪਾਰਲੀਮੈਂਟ ਦੇ ਵਿੱਚ ਹੁਣ ਤੱਕ ਪੂਰੇ ਸਾਲ ਤੋਂ ਉੱਤੇ ਇਲੈਕਟ ਹੋਏ ਨੂੰ ਹੋ ਗਿਆ ਹੈਗਾ, ਉਹਦੇ ਵਿੱਚ ਉਹਦੀ ਕੀ ਪਰਫਾਰਮੈਂਸ ਰਹੀ ਹੈਗੀ ਆ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੈਗੀ ਆ ਕਿ ਉੱਥੇ ਜਾ ਕੇ ਇਹ ਇੱਕ ਵਰਡ ਵੀ ਜਿਹੜਾ ਸੀਗਾ ਬੋਲ ਨਹੀਂ ਸਕਿਆ ਗਾ ਸਿੱਖਾਂ ਬਾਰੇ ਜਾਂ ਸਿੱਖ ਮਸਲਿਆਂ ਬਾਰੇ ਜਾਂ ਪੰਜਾਬ ਇਸ਼ੂਜ਼ ਬਾਰੇ ਬੋਲਣਾ ਤਾਂ ਬਹੁਤ ਦੂਰ ਦੀ ਗੱਲ ਹੈਗੀ ਆ। ਸੋ ਇਸ ਕਰਕੇ ਜਿਹੜੀ ਸਾਰਿਆਂ ਨਾਲੋਂ ਵੱਡਾ ਬਲੰਡਰ ਜਿਹੜਾ ਮਨਦੀਪ ਸਿੰਘ ਨੂੰ ਸਪੋਰਟ ਕਰਕੇ ਜਿਹੜਾ ਪੁਨਰ ਸੁਰਜੀਤੀ ਵਾਲਾ ਅਕਾਲੀ ਦਲ ਹੈਗਾ, ਜਿਸ ਨੂੰ gianiharpreetsingh ਹੈੱਡ ਕਰ ਰਹੇ ਹੈਗੇ ਆ, ਉਹਨਾਂ ਨੇ ਬਹੁਤ ਵੱਡਾ ਬਲੰਡਰ ਕੀਤਾ ਜਿਹੜੀ ਇਸ ਤਰ੍ਹਾਂ ਬਲਾਈਂਡਲੀ ਉਹਨਾਂ ਨੇ ਮਨਦੀਪ ਸਿੰਘ ਦੇ ਕੈਂਡੀਡੇਚਰ ਨੂੰ ਸਪੋਰਟ ਕੀਤਾ ਹੈਗਾ। ਮੈਂ ਪਹਿਲੇ ਵੀ ਆਪਣੇ ਇੰਟਰਵਿਊਜ਼ ਦੇ ਵਿੱਚ ਇਹ ਗੱਲ ਉਠਾਈ ਹੈਗੀ ਆ। ਉਹਦੇ ਨਾਲ ਜਿਹੜਾ ਸੀਗਾ ਵੱਡਾ ਡੈਮੇਜ ਜਿਹੜਾ gianiharpreetsingh ਵਾਲਾ ਅਕਾਲੀ ਦਲ ਦਾ ਫੈਕਸ਼ਨ ਹੈਗਾ, ਉਹਨੂੰ ਬਹੁਤ ਵੱਡੀ ਸੈਟਬੈਕ ਹੋਈ ਹੈਗੀ ਆ, ਜਿਹਦੇ ਵਿੱਚੋਂ ਉਹਨਾਂ ਨੇ ਕਿਸ ਤਰ੍ਹਾਂ ਦੁਬਾਰਾ ਆਪਣੇ ਪੈਰ ਲਾਉਣੇ ਹੈਗੇ ਆ, ਉਹ ਇੱਕ ਬਹੁਤ ਔਖਾ ਮਤਲਬ ਕਿ ਪੈਂਡਾ ਹੋਊਗਾ, ਕਿਉਂਕਿ ਉਹਨਾਂ ਨੇ ਪਹਿਲੀ ਸੱਟੇ ਹੀ ਜਦੋਂ ਇਲੈਕਸ਼ਨਸ ਦੇ ਵਿੱਚ ਪਾਰਟਿਸਪੇਟ ਕੀਤਾ ਤਾਂ ਉਹਨਾਂ ਨੂੰ ਮਤਲਬ ਕਿ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ ਹੈਗਾ। ਤੇ ਇਸ ਨਾਲ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਬਰੈਗਿੰਗ ਰਾਈਟਸ ਵੀ ਦੇਤੇ ਹੈਗੇ ਆ, ਜਿਹਦੇ ਰਾਹੀਂ ਉਹ ਲਗਾਤਾਰ ਕੱਲ੍ਹ ਦੇ ਪ੍ਰਚਾਰ ਰਹੇ ਹੈਗੇ ਆ ਕਿ ਤਰਨ ਤਾਰਨ ਦੇ ਲੋਕਾਂ ਨੇ ਇਹ ਪ੍ਰੂਵ ਕਰਤਾ ਹੈਗਾ ਕਿ ਸਿੱਖ ਕੌਮ ਦਾ ਜੇ ਕੋਈ ਅਸਲ ਅਕਾਲੀ ਦਲ ਹੈਗਾ, ਉਹ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਦਾ ਫੈਕਸ਼ਨ ਹੈਗਾ ਤੇ ਸਿੱਖ ਦਾ ਜੇ ਕੋਈ ਲੀਡਰ ਹੈਗਾ, ਉਹ ਸਿਰਫ ਸੁਖਬੀਰ ਸਿੰਘ ਬਾਦਲ ਹੈਗਾ। ਇਸ ਚੀਜ਼ ਨੂੰ ਹੁਣ gianiharpreetsingh ਦਾ ਜਿਹੜਾ ਫੈਕਸ਼ਨ ਹੈਗਾ, ਉਹ ਕਿਸ ਤਰ੍ਹਾਂ ਐਕਸਪਲੇਨ ਕਰੂਗਾ ਤੇ ਕਿਸ ਤਰ੍ਹਾਂ ਆਪਣੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਰਣਨੀਤੀ ਤੈਅ ਕਰੂਗਾ।
ਮਿਲਾ ਕੇ ਦੋਨਾਂ ਧਿਰਾਂ ਨੂੰ ਕਾਫੀ ਨੁਕਸਾਨ ਹੈਗਾ, ਕਿਉਂਕਿ ਦੋਨਾਂ ਨੂੰ ਜਿਹੜੀ ਵੋਟ ਪਈ ਆ ਉਹ ਸਪਲਿਟ ਹੋਈ ਆ ਔਰ ਇਸ ਕਰਕੇ ਨਾ ਰੈਡੀਕਲ ਧਿਰ ਜਿੱਤ ਪਾਈ ਆ, ਨਾ ਹੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਜਿੱਤ ਪਾਏ ਨੇ। ਇਸ ਗੱਲ ਨੂੰ ਉੱਥੇ ਸਮੇਟਦੇ ਹਾਂ ਕੁਕੀ ਜੀ, ਹੋਰ ਜਿਹੜੀਆਂ ਅਕਾਲੀ ਦਲ ਦੀਆਂ ਅੱਗੇ ਡਿਵੈਲਪਮੈਂਟਸ ਹੋਣਗੀਆਂ, ਪੁਨਰ ਸੁਰਜੀਤ ਅਕਾਲੀ ਦਲ ਕੀ ਕਰ ਰਿਹਾ ਹੈ, ਪੰਥਕ ਧਿਰਾਂ ਕੀ ਕਰ ਰਹੀਆਂ ਨੇ, ਸੰਦੀਪ ਸਿੰਘ ਸਨੀ ਜੋ ਜੇਲ੍ਹ ਦੇ ਵਿੱਚ ਹੈਗਾ ਐਂਡ ਉਹਦਾ ਬਾਹਰ ਆਉਣਾ ਇੱਕ ਤਰ੍ਹਾਂ ਦੇ ਨਾਲ ਬਹੁਤ ਮੁਸ਼ਕਿਲ ਨਜ਼ਰ ਆਉਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਕ੍ਰਾਈਮ ਜੇਲ੍ਹ ਦੇ ਵਿੱਚੋਂ ਵੀ ਹੋਇਆ ਹੈਗਾ, ਉਹਦੀ ਜ਼ਿੰਦਗੀ ਜਿਹੜੀ ਹੈ ਉਹਨੂੰ ਆਪਾਂ ਬਦਲਦੇ ਹੋਏ ਦੇਖਿਆ ਹੈਗਾ ਜੀ। ਜਿਸ ਤਰ੍ਹਾਂ ਸੁਧੀਰ ਸੂਰੀ ਦੇ ਮਰਡਰ ਦੀ ਤੁਸੀਂ ਗੱਲ ਕੀਤੀ, ਉਸ ਤੋਂ ਬਾਅਦ ਹਾਲਾਤ ਬਣੇ ਨੇ, ਉਹਦੀ ਕੀ ਮੋਟੀਵੇਸ਼ਨ ਹੈ, it's very hard to understand ਕਿ ਐਨੇ ਲੈਵਲ ਦੇ ਉੱਤੇ, ਇਸ ਲੈਵਲ ਤੇ ਰੈਡੀਕਲਾਈਜੇਸ਼ਨ ਦੇ ਵਿੱਚੋਂ ਕੀ ਮਿਲ ਰਿਹਾ ਹੈਗਾ, ਜਦੋਂ ਗਰਾਊਂਡ ਦੇ ਉੱਤੇ ਜਿਹੜੀ ਸਪੋਰਟ ਹੈ ਲੋਕਾਂ ਦੀ ਕਿਸੇ ਵੀ ਤਰ੍ਹਾਂ ਪੋਲੀਟੀਕਲੀ ਕਦੀ ਵੀ ਕਾਮਯਾਬੀ ਨਾਲ ਅੱਗੇ ਨਹੀਂ ਬੰਦੇ ਦੀ ਲਾਈਫ ਨੂੰ ਸੈਟਲ ਕਰ ਸਕਦੀ ਹੈਗੀ। ਆਪਾਂ ਦੇਖਿਆ ਸੀਗਾ ਐਮਪੀ ਚੋਣਾਂ ਵੇਲੇ ਵੀ ਇਹੀ ਸੰਨੀ ਹੁਣਾਂ ਦਾ ਬ੍ਰਦਰ ਜਿਹੜੇ ਸੀ, ਉਹਨਾਂ ਨੇ ਇੱਕ ਵਾਰੀ ਅਨਾਉਂਸ ਕਰਤਾ ਸੀ ਕਿ ਉਹ ਖੜੇ ਹੋਣਗੇ। ਉਦੋਂ ਅੰਮ੍ਰਿਤਪਾਲ ਸਿੰਘ ਜਦੋਂ ਖੜੇ ਹੋਏ ਸੀ ਖਡੂਰ ਸਾਹਿਬ ਤੋਂ ਕਿ ਉਹ ਇਲੈਕਸ਼ਨ ਲੜਨਗੇ, ਉਸ ਸਮੇਂ ਇਹਨਾਂ ਨੂੰ ਉਮੀਦ ਸੀ ਕਿ ਵਾਰਿਸ ਪੰਜਾਬ ਦੇ ਸਾਨੂੰ ਸਪੋਰਟ ਕਰਨਗੇ, ਪਰ ਉਦੋਂ ਸਪੋਰਟ ਨਹੀਂ ਆਈ ਔਰ ਇਹ ਪਿੱਛੇ ਹਟ ਗਏ ਸੀਗੇ। ਸੋ ਕਾਫੀ ਸਵਾਲ ਨੇ ਇਹਦੇ ਵਿੱਚ ਔਰ ਕਰ ਕਰਾ ਕੇ ਕਿਤੇ ਪਿਕਚਰ ਸਾਫ਼ ਹੋ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਪੁਨਰ ਸੁਰਜੀਤ ਅਕਾਲੀ ਦਲ, ਜਿਹਨੂੰ gianiharpreetsingh ਜੀ ਹੁਣਾਂ ਦਾ ਅਕਾਲੀ ਦਲ ਮੈਂ ਕਵਾਂਗੀ, ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਮਕਸਦ ਇੱਕੋ ਹੀ ਹੈ, ਮਕਸਦ ਇੱਕੋ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣਾ ਹੈ, ਜਿੰਨਾ ਨੁਕਸਾਨ ਹੋ ਸਕੇ ਪਹੁੰਚਾਉਣਾ ਹੈ। ਇਸ ਨੁਕਸਾਨ ਦਾ ਫਾਇਦਾ ਕਿਸੇ ਨੂੰ ਦੇਣ ਨੂੰ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਵੀ ਫਾਇਦਾ ਖੱਟ ਸਕਦਾ ਇਹਦੇ ਚੋਂ, ਪਰ ਮਕਸਦ ਇੱਕੋ ਹੀ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਨੁਕਸਾਨ ਪਹੁੰਚਾਉਣਾ ਹੈ। ਇਸੇ ਗੱਲ ਦੇ ਨਾਲ ਮੈਨੂੰ ਲੱਗਦਾ ਆਪਾਂ ਨੂੰ ਉੱਥੇ ਸਮਾਪਤ ਕਰਨਾ ਚਾਹੀਦਾ and we'll continue with further developments. Kuki ji, thank you so much, thank you.
Thank you so much.